ਨਾਇਬ ਤਹਿਸੀਲਦਾਰਾਂ ਦੀ ਭਰਤੀ ਹੋਈ ਆਪਣੀ ਸਰਕਾਰ ਬਣੀ ਤੋਂ। ਨਾਇਬ ਤਹਿਸੀਲਦਾਰਾਂ ਦੀ ਭਰਤੀ ਤੋਂ ਪਹਿਲਾਂ ਪੇਪਰ ਹੋਇਆ ਤੇ ਜਿਹੜੇ ਬੱਚੇ ਸਿਲੈਕਟ ਹੋਏ, ਇੱਕੇ ਜ਼ਿਲ੍ਹੇ ਦੇ ਲਾਗਲੇ ਪਿੰਡ ਦੇ ਦਸ ਬੱਚੇ ਸਿਲੈਕਟ ਹੋ ਗਏ, ਉਹਦੇ ਨਾਲ ਦੇ ਪਿੰਡ ਦੇ ਅੱਠ ਬੱਚੇ, ਇੱਕ ਪਿੰਡ ਹੋਰ ਛੱਡ ਕੇ ਸੱਤ ਬੱਚੇ, ਨਾਲ ਦੇ ਪਿੰਡ ਦੇ ਛੇ ਬੱਚੇ। ਜਿੰਨੀ ਭਰਤੀ ਹੋਈ ਅੱਧੇ ਬੱਚੇ ਇੱਕੇ ਜ਼ਿਲ੍ਹੇ ਦੇ ਲਾਗੇ ਲਾਗੇ ਦੇ ਪਿੰਡਾਂ ਦੇ ਹੋ ਗਏ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਜਦੋਂ ਸ਼ੱਕ ਹੋਇਆ, ਉਹਨਾਂ ਨੇ ਵਿਜੀਲੈਂਸ ਵਿਭਾਗ ਨੂੰ ਜਾਂਚ ਸੌਂਪੀ ਵੀ ਇਹਦੀ ਜਾਂਚ ਕੀਤੀ ਜਾਵੇ ਕਿ ਪੂਰੇ ਪੰਜਾਬ ਦੀ ਭਰਤੀ ਹੋਈ ਨਾਇਬ ਤਹਿਸੀਲਦਾਰਾਂ ਦੀ, ਇੱਕੇ ਜ਼ਿਲ੍ਹੇ ਦੇ ਅੱਧੇ ਬੱਚੇ ਇੱਕੇ ਜ਼ਿਲ੍ਹੇ ਦੇ ਆ ਗਏ, ਕੀ ਕਾਰਨ ਆ? ਜਦੋਂ ਵਿਜੀਲੈਂਸ ਵਿਭਾਗ ਨੇ ਸਖਤੀ ਨਾਲ ਅਫਸਰਾਂ ਤੋਂ ਪੁੱਛਗਿੱਛ ਕੀਤੀ ਤੇ ਉਹ ਅਫਸਰਾਂ ਨੂੰ ਮੰਨਣਾ ਪਿਆ, ਉਹਨਾਂ ਨੂੰ ਮੰਨਣਾ ਪਿਆ ਵੀ ਅਸੀਂ ਇੱਕ ਉਹ ਪੈਨ ਦਿੱਤਾ ਇਹਨਾਂ ਬੱਚਿਆਂ ਨੂੰ, ਜਿਨ੍ਹਾਂ ਜਿਨ੍ਹਾਂ ਬੱਚਿਆਂ ਨੇ ਪੈਸੇ ਦਿੱਤੇ ਉਹਨਾਂ ਨੂੰ ਇੱਕ ਪੈਨ ਦਿੱਤਾ ਗਿਆ। ਜਿਹੜਾ ਕੁਐਸਚਨ ਪੇਪਰ ਆਇਆ ਉਹ ਪੈਨ ਨਾਲ ਕੈਮਰਾ ਲੱਗਾ ਸੀ, ਕੈਮਰੇ ਨਾਲ ਉਹ ਪੇਪਰ ਬਾਹਰ ਭੇਜ ਦਿੱਤਾ ਗਿਆ ਤੇ ਉਹੋ ਜਿਹਾ ਇੱਕ ਪੈਨ ਬਾਹਰ ਵੀ ਦਿੱਤਾ ਗਿਆ ਸੀ। ਆਨਸਰ ਹੱਲ ਕਰਕੇ ਉਸੇ ਪੈਨ ਨਾਲ ਅੰਦਰ ਭੇਜਤਾ, ਪੈਨ ਦੇ ਉੱਤੇ ਸਕਰੀਨ ਲੱਗੀ ਸੀ। ਤੇ ਭਰਾਵੋ, ਇੱਕ ਬੱਚੇ ਜਿਹੜੇ ਮਿਹਨਤ ਕਰਕੇ ਪੇਪਰ ਕਰਨ ਵਾਲੇ ਤੇ ਇੱਕ ਬੱਚੇ ਜਿਨ੍ਹਾਂ ਨੂੰ ਬਾਹਰੋਂ ਆਨਸਰ ਹੱਲ ਹੋ ਕੇ ਆਉਂਦੇ ਰਹੇ, ਜਿਨ੍ਹਾਂ ਨੂੰ ਬਾਹਰੋਂ ਆਨਸਰ ਹੱਲ ਹੋ ਕੇ ਆਏ, ਉਹਨਾਂ ਦੇ ਸੌ ਚੋਂ ਸੌ ਪਰਸੈਂਟ ਨੰਬਰ ਆ ਗਏ ਤੇ ਜਿਹਦੇ ਸੌ ਨੇ ਉਸੇ ਨੇ ਸਿਲੈਕਟ ਹੋਣਾ ਸੀ। ਤੇ ਜਦੋਂ ਇਹ ਮਨਾਇਆ ਗਿਆ, ਉਹ ਪੇਪਰ ਰੱਦ ਕੀਤਾ ਗਿਆ, ਅਫਸਰਾਂ ਤੇ ਪਰਚੇ ਦਰਜ ਕੀਤੇ, ਅਫਸਰਾਂ ਨੂੰ ਜੇਲ੍ਹਾਂ 'ਚ ਭੇਜਿਆ, ਭਰਤੀ ਰੱਦ ਕੀਤੀ ਗਈ, ਨਵੇਂ ਸਿਰੋਂ ਨੋਟੀਫਿਕੇਸ਼ਨ ਹੋਇਆ, ਫੇਰ ਪੇਪਰ ਲਿਆ ਗਿਆ। ਉੱਥੇ ਵਾਈਫਾਈ ਬੰਦ, ਜੈਮਰ ਬੰਦ, ਇੰਟਰਨੈਟ ਬੰਦ, ਕੋਈ ਫੋਨ ਨਹੀਂ ਲੈ ਕੇ ਜਾਣ ਦਿੱਤਾ ਗਿਆ। ਪਾਰਦਰਸ਼ੀ ਤਰੀਕੇ ਨਾਲ ਟੈਸਟ ਹੋਇਆ। ਟੈਸਟ ਦੇ ਵਿੱਚ ਜਿਹੜੇ ਬੱਚੇ ਕਰੀਮ ਸਨ, ਜਿਨ੍ਹਾਂ ਨੂੰ ਕੁਝ ਆਉਂਦਾ, ਉਹ ਪਾਸ ਹੋਏ। ਜਿਹੜੇ ਸੌ ਚੋਂ ਸੌ ਪਰਸੈਂਟ ਨੰਬਰ ਲੈ ਕੇ ਗਏ, ਉਹ ਸਾਰੇ ਫੇਲ ਹੋ ਗਏ। ਤੇ ਉਹ ਭਰਤੀ ਹੋਏ ਬੱਚੇ ਜਿਹੜੇ ਯੋਗ ਸਨ, ਜਿਹੜੇ ਕਰੀਮ ਸਨ, ਤੇ ਇਸੇ ਤਰ੍ਹਾਂ ਹੀ ਸਾਰੇ ਡਿਪਾਰਟਮੈਂਟਾਂ ਦੇ ਵਿੱਚ ਭਰਤੀ ਹੋਈ। ਪਿਛਲੀਆਂ ਸਰਕਾਰਾਂ ਦੇ ਵਿੱਚ ਉਹ ਪੈਨ ਉਹਨਾਂ ਬੱਚਿਆਂ ਨੂੰ ਦਿੱਤੇ ਜਾਂਦੇ ਜਿਹਦੀ ਐਮਐਲਏ, ਮੰਤਰੀ ਜਾਂ ਮੁੱਖ ਮੰਤਰੀ ਸਿਫਾਰਿਸ਼ ਕਰਦਾ ਸੀ, ਜਾਂ ਵੱਡਾ ਬੈਗ ਲੈ ਕੇ ਨੋਟਾਂ ਦਾ ਪਹੁੰਚਦਾ ਸੀ ਜਿਹੜਾ ਬੰਦਾ, ਉਹਨੂੰ ਉਹ ਪੈਨ ਦਿੱਤਾ ਜਾਂਦਾ ਸੀ। aam aadmi party ਦੀ ਸਰਕਾਰ ਆਈ, ਹਰ ਭਰਤੀ ਬਿਨਾਂ ਕਰਪਸ਼ਨ ਤੋਂ, ਬਿਨਾਂ ਕਿਸੇ ਨਕਲ ਤੋਂ, ਬਿਨਾਂ ਪੱਖਪਾਤ ਤੋਂ ਆਮ ਘਰਾਂ ਦੇ ਧੀਆਂ ਪੁੱਤ ਭਰਤੀ ਹੋ ਰਹੇ ਆ। ਵੱਡੇ ਵੱਡੇ ਧਨਾਢ ਰਾਜਿਆਂ ਮਹਾਰਾਜਿਆਂ ਨੂੰ, ਵੱਡੇ ਵੱਡੇ ਜਿਹੜੇ ਆਪਣੇ ਆਪ ਨੂੰ ਫੰਨੇ ਖਾਂ ਸਮਝਦੇ ਸਨ, ਲੋਕਾਂ ਨੇ ਉਹਨਾਂ ਨੂੰ ਲਾਹ ਕੇ ਆਮ ਘਰਾਂ ਦੇ ਮੁੰਡੇ ਕੁੜੀਆਂ ਨੂੰ ਐਮਐਲਏ ਬਣਾਤਾ। ਬਾਨਵੇਂ ਐਮਐਲਏ ਜਿਤਾ ਕੇ ਇੱਕ ਸੌ ਸਤਾਰਾਂ ਚੋਂ ਬਹੁਮਤ ਨਾਲ ਸਰਕਾਰ ਬਣਾਈ ਤੇ ਉਸੇ ਤਰ੍ਹਾਂ ਹੀ ਪੰਜ ਸੌ ਤਰਤਾਲੀ ਸੀਟਾਂ ਦੇ ਵਿੱਚੋਂ ਸਾਢੇ ਚਾਰ ਸੌ ਦੇ ਕਰੀਬ ਇੰਡੀਆ ਅਲਾਇੰਸ ਨੂੰ ਸੀਟਾਂ ਆ ਰਹੀਆਂ। ਇੰਡੀਆ ਅਲਾਇੰਸ ਨੂੰ ਤੁਹਾਡੀ ਸਰਕਾਰ ਬਣ ਜਾ ਰਹੀ ਆ ਤੇ ਨਾਲ ਪੰਜ ਸੌ ਤਰਤਾਲੀ ਐਮਪੀ ਨੇ, ਅੱਸੀ ਦੇ ਕਰੀਬ ਵਜ਼ੀਰ ਬਣਨੇ ਸੈਂਟਰ ਦੇ ਵਿੱਚ, ਅੱਸੀ ਦੇ ਕਰੀਬ, ਜਿਹਦੇ ਚੋਂ aam aadmi party ਵੀ ਭਾਈਵਾਲ ਆ, ਤਿੰਨ ਚਾਰ ਵਜ਼ੀਰ ਤੁਹਾਡੀ aam aadmi party ਦੇ ਬਣਨੇ ਆ। ਤੇ ਪੰਜ ਕਰੋੜ ਐਮਪੀ ਦਾ ਅਖਤਿਆਰੀ ਫੰਡ ਇੱਕ ਸਾਲ ਦਾ, ਤੇ ਭਾਵੇਂ ਸੌ ਕਰੋੜ ਦੇ ਕਰੀਬ ਪਿਆ ਲਿਆ ਕੇ ਲਵਾ ਲਿਓ ਆਪਦੇ ਭਰਾ ਤੋਂ, ਬਸ ਲੀਡ ਵਧਾ ਦਿਓ। ਜਿਹੜੇ ਹਲਕੇ ਤੋਂ, ਜਿਹੜੇ ਪਿੰਡ ਤੋਂ, ਜਿਹੜੇ ਸ਼ਹਿਰ ਤੋਂ, ਜਿਹੜੇ ਬੂਥ ਤੋਂ ਆਪਦੇ ਭਰਾ ਦੀ ਲੀਡ ਵਧਾ ਦੋਗੇ, ਉੱਥੇ ਵਿਕਾਸ ਦੀਆਂ ਨੇਰੀਆਂ ਲਿਆ ਦਾਂਗੇ ਉਸ ਪਿੰਡ, ਉਸ ਹਲਕੇ 'ਚ। ਤਰਤਾਲੀ ਹਜ਼ਾਰ ਦੇ ਕਰੀਬ ਬੱਚੇ ਬੱਚੀਆਂ ਨੂੰ ਨੌਕਰੀਆਂ ਦਿੱਤੀਆਂ। ਇੱਕ ਪਾਸਪੋਰਟ ਦਫ਼ਤਰ ਆਪਣਾ ਕਈ ਵਾਰ ਖੱਜਲ ਖਰਾਬੀ ਦਾ ਬੜਾ ਸਾਹਮਣਾ ਕਰਨਾ ਪੈਂਦਾ, ਉਹ ਵੀ ਆਪਾਂ ਲੋਕ ਸਭਾ ਖਡੂਰ ਸਾਹਿਬ ਦੇ ਵਿੱਚ ਜਿੱਥੇ ਵੀ ਸੱਟ ਪਊ, ਕਿਉਂਕਿ ਇਹ ਸੈਂਟਰ ਦੇ ਅੰਦਰ ਆ ਪਾਸਪੋਰਟ ਦਫ਼ਤਰ। ਬੰਦ ਹੋ ਇੰਡੀਆ ਅਲਾਇੰਸ ਦੀ ਸਰਕਾਰ, ਭਰਾ ਤੁਹਾਡੇ ਨੇ, ਤੁਹਾਂ ਐਮਪੀ ਬਣਾ ਦੇਣਾ ਭਰਾ ਨੂੰ। ਪਾਸਪੋਰਟ ਦਫ਼ਤਰ ਵੀ ਆਪਾਂ ਖਡੂਰ ਸਾਹਿਬ ਲੋਕ ਸਭਾ ਦੇ ਵਿੱਚ ਕਾਇ ਜੇ ਬਣਾਵਾਂਗੇ, ਤਾਂ ਜੋ ਨੌ ਦੀਆਂ ਨੌ ਵਿਧਾਨ ਸਭਾ ਨੂੰ ਨਾ ਜਲੰਧਰ ਨਾ ਅੰਮ੍ਰਿਤਸਰ ਜਾਣਾ ਪਵੇ। ਇੱਥੇ ਤਰਨਤਾਰਨ ਜ਼ਿਲ੍ਹੇ 'ਚ ਖਡੂਰ ਸਾਹਿਬ ਲੋਕ ਸਭਾ ਦੇ ਵਿੱਚ ਸਾਡੇ ਪਾਸਪੋਰਟ ਬਣਨ, ਸਾਡੀਆਂ ਬੱਚੀਆਂ ਦੇ, ਬੱਚਿਆਂ ਦੇ, ਬਜ਼ੁਰਗਾਂ ਦੇ ਖੱਜਲ ਖਰਾਬੀ ਦਾ ਸਾਹਮਣਾ ਨਾ ਕਰਨਾ ਪਵੇ। ਤੇ ਭਰਾਵੋ, ਜਿਹੜਾ ਅਰਵਿੰਦ ਕੇਜਰੀਵਾਲ ਜੀ ਨੂੰ ਨਰਿੰਦਰ ਮੋਦੀ ਨੇ ਜੇਲ੍ਹ 'ਚ ਬੰਦ ਕੀਤਾ ਬਿਨਾਂ ਕਸੂਰ ਤੋਂ, ਇਹ ਤੁਸੀਂ ਸਾਰੇ ਹੀ ਜਾਣਦੇ ਜੇ ਭਲੀ ਭਾਂਤ। ਜਦੋਂ ਪਹਿਲੇ ਦਿਨ ਜੇਲ੍ਹ 'ਚ ਬੰਦ ਕੀਤਾ, ਉਦੋਂ ਸਾਰੇ ਵਰਕਰਾਂ ਦੇ ਤੇ ਨਾਲ ਹੀ ਮੈਂ ਆਪਣੀ ਵੀ ਗੱਲ ਕਰਾਂ, ਸਾਨੂੰ ਵੀ ਠੇਸ ਲੱਗੀ ਕਿ ਸਾਡੇ ਮਹਿਬੂਬ ਨੇਤਾ ਨੂੰ ਚੋਣ ਜਾਬਤੇ ਦੇ ਵੇਲੇ ਜਦੋਂ ਚੋਣ ਪ੍ਰਚਾਰ ਕਰਨਾ ਆ, ਉਦੋਂ ਜੇਲ੍ਹ 'ਚ ਬੰਦ ਕਰਤਾ। ਪਰ ਸਾਧ ਸੰਗਤ, ਜਿਵੇਂ ਜਿਵੇਂ ਦਿਨ ਪੈਂਦੇ ਗਏ, ਦਿੱਲੀ ਦੇ ਵਿੱਚ ਰੈਲੀ ਹੋਈ ਰਾਮਲੀਲਾ ਗਰਾਊਂਡ ਦੇ ਵਿੱਚ, ਤੇ ਇੰਨਾ ਇਕੱਠ ਕਦੀ ਨਹੀਂ ਹੋਇਆ ਜਿੰਨਾ ਇਕੱਠ ਅਰਵਿੰਦ ਕੇਜਰੀਵਾਲ ਜੀ ਦੇ ਹੱਕ ਦੇ ਵਿੱਚ ਹੋਇਆ। ਤੇ ਉੱਥੇ ਭਾਰਤ ਦੀ ਕਿਹੜੀ ਸਟੇਟ ਆ ਜਿੱਥੋਂ ਲੋਕ ਨਹੀਂ ਆਏ, ਤੇ ਕਿਹੜੀ ਪਾਰਟੀ ਆ ਭਾਰਤ ਦੀ ਜਿਹਦਾ ਵਰਕਰ ਤੇ ਲੀਡਰ ਦਿੱਲੀ ਦੀ ਰਾਮਲੀਲਾ ਗਰਾਊਂਡ ਦੇ ਵਿੱਚ ਨਹੀਂ ਪਹੁੰਚਿਆ? ਤੇ ਸਾਧ ਸੰਗਤ, ਉੱਥੇ ਕਿਉਂਕਿ ਅਸੀਂ ਤੜਕੇ ਤੋਂ ਪਹੁੰਚ ਗਏ ਸਾਂ, ਜਿਹੜੇ ਉੱਥੇ ਵਰਕਰ ਪਹੁੰਚਣੇ ਸ਼ੁਰੂ ਹੋਏ, ਸਾਡਾ ਫਰਜ਼ ਹੀ ਕਿ ਅਸੀਂ ਆਪਦੇ ਲੀਡਰ ਦਾ ਸਰਵਾ ਕਰੀਏ। ਉੱਥੇ ਆਏ ਲੋਕਾਂ ਨੂੰ ਪੁੱਛਣਾ ਸ਼ੁਰੂ ਕੀਤਾ, ਤੇ ਜਦੋਂ ਪੁੱਛਿਆ, ਉੱਥੇ ਜਿਹੜੇ ਲੋਕ ਆਏ, ਕਿਸੇ ਨੂੰ ਪੁੱਛਿਆ, ਉਹ ਕਹਿੰਦਾ ਮੈਂ ਯੂਪੀ ਤੋਂ, ਐਮਪੀ ਤੋਂ, ਬਿਹਾਰ ਤੋਂ, ਝਾਰਖੰਡ ਤੋਂ, ਹੋਰ ਜਿੰਨੀਆਂ ਸਟੇਟਾਂ ਸਾਡੇ ਹਿੰਦੁਸਤਾਨ ਦੇ ਵਿੱਚ, ਭਾਰਤ ਦੇ ਵਿੱਚ, ਸਾਰੀਆਂ ਸਟੇਟਾਂ ਦਾ ਨਾਂ ਲੈ ਲੈ ਲੋਕਾਂ ਨੇ ਦੱਸਿਆ। ਤੇ ਫਿਰ ਮੈਂ ਪੁੱਛਿਆ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਜੇ? ਤੇ ਸਾਧ ਸੰਗਤ, ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਊਗੀ, ਬਹੁਤੇ ਲੋਕਾਂ ਨੇ ਇਹ ਕਿਹਾ ਅਸੀਂ ਬੀਜੇਪੀ ਨਾਲ ਸੰਬੰਧ ਰੱਖਦੇ ਸਾਂ, ਅੱਜ ਤੋਂ ਪਹਿਲਾਂ ਜਿੰਨੀ ਵਾਰ ਵੀ ਵੋਟ ਕਰਦੇ ਰਹੇ ਹਾਂ ਬੀਜੇਪੀ ਨੂੰ ਕਰਦੇ ਰਹੇ ਹਾਂ। ਤੇ ਮੈਂ ਫਿਰ ਪੁੱਛਿਆ ਵੀ ਇੱਥੇ ਤੇ ਰੈਲੀ ਕੇਜਰੀਵਾਲ ਦੇ ਹੱਕ 'ਚ ਆ, ਤੁਸੀਂ ਬੀਜੇਪੀ ਨਾਲ ਤੇ ਇੱਥੇ ਕੀ ਲੈਣ ਆਏ ਜੇ? ਉਹ ਕਹਿੰਦੇ ਅੱਜ ਤੋਂ ਪਹਿਲਾਂ ਹੀ ਬੀਜੇਪੀ ਨਾਲ ਹਾਂ, ਜਿੱਦਣ ਦਾ ਕੇਜਰੀਵਾਲ ਨੂੰ ਜੇਲ੍ਹ 'ਚ ਕੀਤਾ ਆ, ਉਦੋਂ ਦੇ ਅਸੀਂ ਕੇਜਰੀਵਾਲ ਦੇ ਨਾਲ ਹੋ ਗਏ ਆ। ਅਸੀਂ ਕੇਜਰੀਵਾਲ ਨੂੰ, aam aadmi party ਨੂੰ, ਇੰਡੀਆ ਅਲਾਇੰਸ ਦੇ ਉਮੀਦਵਾਰਾਂ ਨੂੰ ਵੋਟ ਪਾਵਾਂਗੇ। ਤੇ ਭਰਾਵੋ, ਜਦੋਂ ਜਦੋਂ ਕੋਈ ਜ਼ੁਲਮ ਕਰਦਾ ਆ, ਜਦੋਂ ਜਦੋਂ ਅੱਤ ਦੀ ਇੰਤਹਾ ਹੁੰਦੀ ਆ, ਉਦੋਂ ਉਦੋਂ ਜ਼ੁਲਮ ਕਰਨ ਵਾਲੇ ਉਹਨਾਂ ਨੂੰ ਲੋਕ ਸੱਤਾ ਤੋਂ ਲਾਂਭੇ ਕਰ ਦਿੰਦੇ ਆ ਤੇ ਜਿਨ੍ਹਾਂ ਨਾਲ ਜ਼ੁਲਮ ਹੁੰਦਾ ਆ, ਲੋਕ ਉਹਨਾਂ ਨਾਲ ਖੜ ਜਾਂਦੇ ਆ। ਜਿਵੇਂ ਪੰਜਾਬ ਦੇ ਵਿੱਚ ਹੋਇਆ, ਵੱਡੇ ਵੱਡੇ ਧਨਾਢ ਰਾਜਿਆਂ ਮਹਾਰਾਜਿਆਂ ਨੂੰ, ਵੱਡੇ ਵੱਡੇ ਜਿਹੜੇ ਆਪਣੇ ਆਪ ਨੂੰ ਫੰਨੇ ਖਾਂ ਸਮਝਦੇ ਸਨ, ਲੋਕਾਂ ਨੇ ਉਹਨਾਂ ਨੂੰ ਲਾਹ ਕੇ ਆਮ ਘਰਾਂ ਦੇ ਮੁੰਡੇ ਕੁੜੀਆਂ ਨੂੰ ਐਮਐਲਏ ਬਣਾਤਾ। ਬਾਨਵੇਂ ਐਮਐਲਏ ਜਿਤਾ ਕੇ ਇੱਕ ਸੌ ਸਤਾਰਾਂ ਚੋਂ ਬਹੁਮਤ ਨਾਲ ਸਰਕਾਰ ਬਣਾਈ ਤੇ ਉਸੇ ਤਰ੍ਹਾਂ ਹੀ ਪੰਜ ਸੌ ਤਰਤਾਲੀ ਸੀਟਾਂ ਦੇ ਵਿੱਚੋਂ ਸਾਢੇ ਚਾਰ ਸੌ ਦੇ ਕਰੀਬ ਇੰਡੀਆ ਅਲਾਇੰਸ ਨੂੰ ਸੀਟਾਂ ਆ ਰਹੀਆਂ। ਇੰਡੀਆ ਅਲਾਇੰਸ ਨੂੰ ਤੁਹਾਡੀ ਸਰਕਾਰ ਬਣ ਜਾ ਰਹੀ ਆ ਤੇ ਨਾਲ ਪੰਜ ਸੌ ਤਰਤਾਲੀ ਐਮਪੀ ਨੇ, ਅੱਸੀ ਦੇ ਕਰੀਬ ਵਜ਼ੀਰ ਬਣਨੇ ਸੈਂਟਰ ਦੇ ਵਿੱਚ, ਅੱਸੀ ਦੇ ਕਰੀਬ, ਜਿਹਦੇ ਚੋਂ aam aadmi party ਵੀ ਭਾਈਵਾਲ ਆ, ਤਿੰਨ ਚਾਰ ਵਜ਼ੀਰ ਤੁਹਾਡੀ aam aadmi party ਦੇ ਬਣਨੇ ਆ। ਤੇ ਪੰਜ ਕਰੋੜ ਐਮਪੀ ਦਾ ਅਖਤਿਆਰੀ ਫੰਡ ਇੱਕ ਸਾਲ ਦਾ, ਤੇ ਭਾਵੇਂ ਸੌ ਕਰੋੜ ਦੇ ਕਰੀਬ ਪਿਆ ਲਿਆ ਕੇ ਲਵਾ ਲਿਓ ਆਪਦੇ ਭਰਾ ਤੋਂ, ਬਸ ਲੀਡ ਵਧਾ ਦਿਓ। ਜਿਹੜੇ ਹਲਕੇ ਤੋਂ, ਜਿਹੜੇ ਪਿੰਡ ਤੋਂ, ਜਿਹੜੇ ਸ਼ਹਿਰ ਤੋਂ, ਜਿਹੜੇ ਬੂਥ ਤੋਂ ਆਪਦੇ ਭਰਾ ਦੀ ਲੀਡ ਵਧਾ ਦੋਗੇ, ਉੱਥੇ ਵਿਕਾਸ ਦੀਆਂ ਨੇਰੀਆਂ ਲਿਆ ਦਾਂਗੇ ਉਸ ਪਿੰਡ, ਉਸ ਹਲਕੇ 'ਚ, ਉੱਥੇ ਗ੍ਰਾਂਟਾਂ ਦੇ ਗੱਫੇ ਦੇ ਦਿਆਂਗੇ। ਮੇਰਾ ਵੀ ਫਰਜ਼ ਬਣਦਾ ਜਿੱਥੋਂ ਮੈਨੂੰ ਵੋਟਾਂ ਵੱਧ ਪੈਣ, ਉੱਥੇ ਮੈਂ ਵੀ ਕੰਮ ਕਰਕੇ ਵਿਖਾਵਾਂ। ਜਿਵੇਂ ਲਾਲਪੁਰਾ ਸਾਹਿਬ ਨੇ ਇਹ ਦੱਸਿਆ ਕਿ ਕਰੋੜਾਂ ਰੁਪਈਆਂ ਦੇ ਵਿਕਾਸ ਕਾਰਜ ਕੀਤੇ ਆ ਖਡੂਰ ਸਾਹਿਬ ਹਲਕੇ ਦੇ ਵਿੱਚ, ਉਸੇ ਤਰ੍ਹਾਂ ਭਰਾਵੋ ਪੰਜਾਬ ਦੇ ਹਰ ਹਲਕੇ ਦੇ ਵਿੱਚ ਨਿਰੰਤਰ ਵਿਕਾਸ ਚੱਲ ਰਹੇ ਆ। ਪਹਿਲੀਆਂ ਸਰਕਾਰਾਂ ਦੇ ਵਿੱਚ ਪਹਿਲੇ ਤਿੰਨ ਚਾਰ ਸਾਲ ਕੋਈ ਕੰਮ ਨਹੀਂ ਸੀ ਚੱਲਦਾ। ਲਾਸਟ ਵਾਲੇ ਸਾਲ ਦੇ ਵਿੱਚ ਜਦੋਂ ਇਲੈਕਸ਼ਨ ਵਾਲਾ ਸਾਲ ਆਉਂਦਾ ਸੀ, ਉਦੋਂ ਕੰਮ ਸ਼ੁਰੂ ਕੀਤੇ ਜਾਂਦੇ ਤੇ ਫਿਰ ਕੋਡ ਲੱਗ ਜਾਣਾ, ਕੰਮ ਵਿੱਚੇ ਹੀ ਰਹਿ ਜਾਣੇ। aam aadmi party ਨੇ ਸਰਕਾਰ ਬਣਦੇ ਹੀ ਕੰਮ ਸ਼ੁਰੂ ਕੀਤੇ, ਤਰਤਾਲੀ ਹਜ਼ਾਰ ਦੇ ਕਰੀਬ ਬੱਚੇ ਬੱਚੀਆਂ ਨੂੰ ਨੌਕਰੀਆਂ ਦਿੱਤੀਆਂ। ਜੇ ਮੈਂ ਗੱਲ ਕਰਾਂ ਸਿਲੈਕਸ਼ਨ ਦੀ, ਮੈਂ ਇੱਕ ਉਦਾਹਰਨ ਦੇ ਤੌਰ ਤੇ ਗੱਲ ਕਰੂੰਗਾ। ਨਾਇਬ ਤਹਿਸੀਲਦਾਰਾਂ ਦੀ ਭਰਤੀ ਹੋਈ ਆਪਣੀ ਸਰਕਾਰ ਬਣੀ ਤੋਂ। ਨਾਇਬ ਤਹਿਸੀਲਦਾਰਾਂ ਦੀ ਭਰਤੀ ਤੋਂ ਪਹਿਲਾਂ ਪੇਪਰ ਹੋਇਆ ਤੇ ਜਿਹੜੇ ਬੱਚੇ ਸਿਲੈਕਟ ਹੋਏ, ਇੱਕੇ ਜ਼ਿਲ੍ਹੇ ਦੇ ਲਾਗਲੇ ਪਿੰਡ ਦੇ ਦਸ ਬੱਚੇ ਸਿਲੈਕਟ ਹੋ ਗਏ, ਉਹਦੇ ਨਾਲ ਦੇ ਪਿੰਡ ਦੇ ਅੱਠ ਬੱਚੇ, ਇੱਕ ਪਿੰਡ ਹੋਰ ਛੱਡ ਕੇ ਸੱਤ ਬੱਚੇ, ਨਾਲ ਦੇ ਪਿੰਡ ਦੇ ਛੇ ਬੱਚੇ। ਜਿੰਨੀ ਭਰਤੀ ਹੋਈ ਅੱਧੇ ਬੱਚੇ ਇੱਕੇ ਜ਼ਿਲ੍ਹੇ ਦੇ ਲਾਗੇ ਲਾਗੇ ਦੇ ਪਿੰਡਾਂ ਦੇ ਹੋ ਗਏ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਜਦੋਂ ਸ਼ੱਕ ਹੋਇਆ, ਉਹਨਾਂ ਨੇ ਵਿਜੀਲੈਂਸ ਵਿਭਾਗ ਨੂੰ ਜਾਂਚ ਸੌਂਪੀ ਵੀ ਇਹਦੀ ਜਾਂਚ ਕੀਤੀ ਜਾਵੇ ਕਿ ਪੂਰੇ ਪੰਜਾਬ ਦੀ ਭਰਤੀ ਹੋਈ ਨਾਇਬ ਤਹਿਸੀਲਦਾਰਾਂ ਦੀ, ਇੱਕੇ ਜ਼ਿਲ੍ਹੇ ਦੇ ਅੱਧੇ ਬੱਚੇ ਇੱਕੇ ਜ਼ਿਲ੍ਹੇ ਦੇ ਆ ਗਏ, ਕੀ ਕਾਰਨ ਆ? ਜਦੋਂ ਵਿਜੀਲੈਂਸ ਵਿਭਾਗ ਨੇ ਸਖਤੀ ਨਾਲ ਅਫਸਰਾਂ ਤੋਂ ਪੁੱਛਗਿੱਛ ਕੀਤੀ ਤੇ ਉਹ ਅਫਸਰਾਂ ਨੂੰ ਮੰਨਣਾ ਪਿਆ, ਉਹਨਾਂ ਨੂੰ ਮੰਨਣਾ ਪਿਆ ਵੀ ਅਸੀਂ ਇੱਕ ਉਹ ਪੈਨ ਦਿੱਤਾ ਇਹਨਾਂ ਬੱਚਿਆਂ ਨੂੰ, ਜਿਨ੍ਹਾਂ ਜਿਨ੍ਹਾਂ ਬੱਚਿਆਂ ਨੇ ਪੈਸੇ ਦਿੱਤੇ ਉਹਨਾਂ ਨੂੰ ਇੱਕ ਪੈਨ ਦਿੱਤਾ ਗਿਆ। ਜਿਹੜਾ ਕੁਐਸਚਨ ਪੇਪਰ ਆਇਆ ਉਹ ਪੈਨ ਨਾਲ ਕੈਮਰਾ ਲੱਗਾ ਸੀ, ਕੈਮਰੇ ਨਾਲ ਉਹ ਪੇਪਰ ਬਾਹਰ ਭੇਜ ਦਿੱਤਾ ਗਿਆ ਤੇ ਉਹੋ ਜਿਹਾ ਇੱਕ ਪੈਨ ਬਾਹਰ ਵੀ ਦਿੱਤਾ ਗਿਆ ਸੀ। ਆਨਸਰ ਹੱਲ ਕਰਕੇ ਉਸੇ ਪੈਨ ਨਾਲ ਅੰਦਰ ਭੇਜਤਾ, ਉਹ ਪੈਨ ਦੇ ਉੱਤੇ ਸਕਰੀਨ ਲੱਗੀ ਸੀ। ਤੇ ਭਰਾਵੋ ਇੱਕ ਬੱਚੇ ਜਿਹੜੇ ਮਿਹਨਤ ਕਰਕੇ ਪੇਪਰ ਕਰਨ ਵਾਲੇ ਤੇ ਇੱਕ ਬੱਚੇ ਜਿਨ੍ਹਾਂ ਨੂੰ ਬਾਹਰੋਂ ਆਨਸਰ ਹੱਲ ਹੋ ਕੇ ਆਉਂਦੇ ਰਹੇ, ਜਿਨ੍ਹਾਂ ਨੂੰ ਬਾਹਰੋਂ ਆਨਸਰ ਹੱਲ ਹੋ ਕੇ ਆਏ, ਉਹਨਾਂ ਦੇ ਸੌ ਚੋਂ ਸੌ ਪਰਸੈਂਟ ਨੰਬਰ ਆ ਗਏ ਤੇ ਜਿਹਦੇ ਸੌ ਨੇ ਉਸੇ ਨੇ ਸਿਲੈਕਟ ਹੋਣਾ ਸੀ। ਤੇ ਜਦੋਂ ਇਹ ਮਨਾਇਆ ਗਿਆ, ਉਹ ਪੇਪਰ ਰੱਦ ਕੀਤਾ ਗਿਆ, ਅਫਸਰਾਂ ਤੇ ਪਰਚੇ ਦਰਜ ਕੀਤੇ, ਅਫਸਰਾਂ ਨੂੰ ਜੇਲ੍ਹਾਂ 'ਚ ਭੇਜਿਆ, ਭਰਤੀ ਰੱਦ ਕੀਤੀ ਗਈ, ਨਵੇਂ ਸਿਰੇ ਨੋਟੀਫਿਕੇਸ਼ਨ ਹੋਇਆ, ਫੇਰ ਪੇਪਰ ਲਿਆ ਗਿਆ। ਉੱਥੇ ਵਾਈਫਾਈ ਬੰਦ, ਜੈਮਰ ਬੰਦ, ਇੰਟਰਨੈਟ ਬੰਦ, ਕੋਈ ਫੋਨ ਨਹੀਂ ਲੈ ਕੇ ਜਾਣ ਦਿੱਤਾ ਗਿਆ। ਪਾਰਦਰਸ਼ੀ ਤਰੀਕੇ ਨਾਲ ਟੈਸਟ ਹੋਇਆ। ਟੈਸਟ ਦੇ ਵਿੱਚ ਜਿਹੜੇ ਬੱਚੇ ਕਰੀਮ ਸਨ, ਜਿਨ੍ਹਾਂ ਨੂੰ ਕੁਝ ਆਉਂਦਾ, ਉਹ ਪਾਸ ਹੋਏ। ਜਿਹੜੇ ਸੌ ਚੋਂ ਸੌ ਪਰਸੈਂਟ ਨੰਬਰ ਲੈ ਕੇ ਗਏ, ਉਹ ਸਾਰੇ ਫੇਲ ਹੋ ਗਏ। ਤੇ ਉਹ ਭਰਤੀ ਹੋਏ ਬੱਚੇ ਜਿਹੜੇ ਯੋਗ ਸਨ, ਜਿਹੜੇ ਕਰੀਮ ਸਨ, ਤੇ ਇਸੇ ਤਰ੍ਹਾਂ ਹੀ ਸਾਰੇ ਡਿਪਾਰਟਮੈਂਟਾਂ ਦੇ ਵਿੱਚ ਭਰਤੀ ਹੋਈ। ਪਿਛਲੀਆਂ ਸਰਕਾਰਾਂ ਦੇ ਵਿੱਚ ਉਹ ਪੈਨ ਉਹਨਾਂ ਬੱਚਿਆਂ ਨੂੰ ਦਿੱਤੇ ਜਾਂਦੇ ਜਿਹਦੀ ਐਮਐਲਏ, ਮੰਤਰੀ ਜਾਂ ਮੁੱਖ ਮੰਤਰੀ ਸਿਫਾਰਿਸ਼ ਕਰਦਾ ਸੀ, ਜਾਂ ਵੱਡਾ ਬੈਗ ਲੈ ਕੇ ਨੋਟਾਂ ਦਾ ਪਹੁੰਚਦਾ ਸੀ ਜਿਹੜਾ ਬੰਦਾ, ਉਹਨੂੰ ਉਹ ਪੈਨ ਦਿੱਤਾ ਜਾਂਦਾ ਸੀ। aam aadmi party ਦੀ ਸਰਕਾਰ ਆਈ, ਹਰ ਭਰਤੀ ਬਿਨਾਂ ਕਰਪਸ਼ਨ ਤੋਂ, ਬਿਨਾਂ ਕਿਸੇ ਨਕਲ ਤੋਂ, ਬਿਨਾਂ ਪੱਖਪਾਤ ਤੋਂ ਆਮ ਘਰਾਂ ਦੇ ਧੀਆਂ ਪੁੱਤ ਭਰਤੀ ਹੋ ਰਹੇ ਆ। ਗਰਾਊਂਡਾਂ ਬਣ ਰਹੀਆਂ, ਬੱਚੇ ਪਲੇਅਰ ਬਣਨਗੇ, ਪਲੇਅਰ ਬਣ ਕੇ ਨੈਸ਼ਨਲ ਇੰਟਰਨੈਸ਼ਨਲ ਖੇਡ ਕੇ ਗੋਲਡ ਲੈ ਕੇ ਆਉਣਗੇ। ਜਿਹੜੇ ਬੱਚੇ ਗੋਲਡ ਲੈ ਕੇ ਆਉਣਗੇ, ਡੀਐਸਪੀ, ਤਹਿਸੀਲਦਾਰ, ਐਸਡੀਐਮ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਭਰਤੀ ਕੀਤੇ ਜਾਣਗੇ। ਤੇ ਪਹਿਲੀਆਂ ਸਰਕਾਰਾਂ ਦੀ ਪਹਿਲੀਆਂ ਸਰਕਾਰਾਂ ਦੀ ਇਹ ਸੋਚ ਸੀ, ਜੇ ਚੰਗੇ ਸਕੂਲ ਬਣ ਗਏ, ਸਕੂਲਾਂ 'ਚ ਟੀਚਰ ਪੂਰੇ ਹੋ ਗਏ, ਜੇ ਗਰਾਊਂਡਾਂ ਬਣ ਗਈਆਂ, ਗਰਾਊਂਡਾਂ ਦੇ ਵਿੱਚ ਕੋਚ ਆ ਗਏ, ਪਲੇਅਰ ਬਣ ਗਏ, ਪਲੇਅਰ ਇੰਟਰਨੈਸ਼ਨਲ ਬਣ ਗਏ, ਗੋਲਡ ਮੈਡਲ ਲੈ ਤੇ ਪਿੰਡਾਂ ਦੇ ਵਿੱਚੋਂ ਲਾਲਪੁਰੇ ਚੋਂ ਐਸਡੀਐਮ, ਤਹਿਸੀਲਦਾਰ, ਡੀਸੀ ਲੱਗਣੇ ਸ਼ੁਰੂ ਹੋ ਜਾਣੇ ਆ। ਤੇ ਫਿਰ ਸਾਨੂੰ ਲੀਡਰਾਂ ਨੂੰ ਕਿਹਨੇ ਪੁੱਛਣਾ ਜੇ ਪਿੰਡਾਂ ਚੋਂ ਅਫਸਰ ਭਰਤੀ ਹੋਣੇ ਸ਼ੁਰੂ ਹੋ ਗਏ? ਇਸੇ ਕਰਕੇ ਸਾਧ ਸੰਗਤ, ਰਵਾਇਤੀ ਪਾਰਟੀਆਂ ਵਾਲੇ ਸਕੂਲਾਂ 'ਚ ਟੀਚਰ ਨਹੀਂ ਪੂਰੇ ਕਰਦੇ ਰਹੇ, ਗਰਾਊਂਡਾਂ ਨਹੀਂ ਬਣਾਉਂਦੇ ਰਹੇ ਕਿ ਬੱਚੇ ਖੇਡ ਮੱਲ ਕੇ ਤਗੜੇ ਪਲੇਅਰ ਨਾ ਬਣ ਜਾਣ। aam aadmi party ਦੀ ਸਰਕਾਰ 'ਚ ਹਰ ਹਲਕੇ ਦੇ ਵਿੱਚ ਪੱਚੀ ਤੋਂ ਛੱਬੀ ਗਰਾਊਂਡਾਂ ਬਣਾਉਣ ਦਾ ਸਾਡਾ ਟੀਚਾ ਆ। ਪੱਟੀ ਹਲਕੇ 'ਚ ਵੀ ਅੱਠ ਨੌ ਗਰਾਊਂਡਾਂ ਬਣ ਰਹੀਆਂ। ਇਸੇ ਤਰ੍ਹਾਂ ਖਡੂਰ 'ਚ ਸਾਰੀ ਦੀ ਸਾਰੀ ਖਡੂਰ ਸਾਹਿਬ ਲੋਕ ਸਭਾ ਦੇ ਵਿੱਚ ਗਰਾਊਂਡਾਂ ਬਣ ਗਈਆਂ। ਸਾਡੇ ਬੱਚੇ ਖੇਡ ਮੱਲ ਕੇ ਇੰਟਰਨੈਸ਼ਨਲ ਪਲੇਅਰ ਬਣ ਕੇ ਗੋਲਡ ਮੈਡਲ ਲੈ ਕੇ ਆਉਣਗੇ ਤੇ ਤੁਹਾਡੇ ਬੱਚਿਆਂ ਦੀ ਪੜ੍ਹਾਈ ਦਾ, ਗੇਮਾਂ ਦਾ ਮੁੱਲ ਸਰਦਾਰ ਭਗਵੰਤ ਸਿੰਘ ਮਾਨ aam aadmi party ਪਾਊਗੀ। ਤੇ ਗੁਰੂ ਰੂਪ ਸਾਧ ਸੰਗਤ ਜੀ, ਮੈਂ ਸਮੇਂ ਦੀ ਨਜ਼ਾਕਤ ਨੂੰ ਸਮਝਦਿਆਂ ਮੈਂ ਸਮਾਪਤੀ ਕਰਨ ਲੱਗਾ ਕਿਉਂਕਿ ਗਰਮੀ ਬਹੁਤ ਆ। ਤੁਹਾਨੂੰ ਲਗਭਗ ਦੋ ਤੋਂ ਤਿੰਨ ਘੰਟੇ ਹੋ ਗਏ ਆ। ਮੈਂ ਤੁਹਾਡਾ ਸਾਰਿਆਂ ਦਾ ਰਿਣੀ ਆ, ਮੇਰਾ ਸਿਰ ਝੁਕਦਾ ਤੁਹਾਡੇ ਜਜ਼ਬੇ ਅੱਗੇ, ਤੁਹਾਡੇ ਜੋਸ਼ ਅੱਗੇ। ਮੈਂ ਤੁਹਾਡਾ ਸਾਰਿਆਂ ਦਾ ਇੱਥੇ ਆਇਆਂ ਦਾ ਫਿਰ ਤੋਂ ਧੰਨਵਾਦ ਕਰਦਾ। ਇੱਥੇ ਆਈ ਸੰਗਤ ਨੂੰ ਇਹੋ ਬੇਨਤੀ ਆ ਕਿ ਦਿਨ ਰਾਤ ਇੱਕ ਕਰ ਦਿਓ। ਇਲੈਕਸ਼ਨ ਦੇ ਵਿੱਚ ਪੰਤਾਲੀ ਦਿਨ ਅੱਗੇ, ਪੰਤਾਲੀ ਨਾ ਗਿਣੋ, ਜਦੋਂ ਵਾਢੀਆਂ ਪੈ ਗਈਆਂ ਆਪਾਂ ਕਣਕਾਂ ਵੱਢ ਕੇ ਮੰਡੀਆਂ 'ਚ ਰੁੱਝ ਜਾਣਾ, ਮਜ਼ਦੂਰਾਂ ਮੰਡੀਆਂ ਚੱਲ ਜਾਣਾ, ਫਿਰ ਤੂੜੀਆਂ ਬਣ ਲੱਗ ਪਣੀਆਂ।
ਪੈਲੀਆਂ ਵਾਹੁਣੀਆਂ, ਪਨੀਰੀਆਂ ਬੀਜਣੀਆਂ। ਇਸ ਕਰਕੇ ਸਮਾਂ ਬਹੁਤ ਸੀਮਤ ਆ। ਦਿਨ ਰਾਤ ਇੱਕ ਕਰੋ, ਜਿੱਥੇ ਜਿੱਥੇ ਤੁਹਾਡਾ ਭੈਣ ਭਰਾ, ਹਰੇਕ ਨੂੰ ਬੇਨਤੀ ਕਰੋ ਕਿ ਇੱਕ ਇੱਕ ਵੋਟ aam aadmi party ਨੂੰ, ਲਾਲਜੀਤ ਭੁੱਲਰ ਨੂੰ ਆਪਾਂ ਐਮਪੀ ਬਣਾ ਕੇ ਭੇਜਣਾ ਤੇ ਤੁਹਾਡੇ ਕੰਮ ਕਰਨੇ ਮੇਰੀ ਜ਼ਿੰਮੇਵਾਰੀ ਆ। ਐਸੀ ਪਰਿਵਾਰਾਂ ਲਈ ਵੀ ਕੋਈ ਵੱਡਾ ਪੈਕੇਜ ਲੈ ਕੇ ਆਵਾਂਗੇ। ਜਿਹੜੀ ਜ਼ਮੀਨ ਹੜ੍ਹਾਂ ਨਾਲ ਖਰਾਬ ਹੁੰਦੀ ਆ ਜਾਂ ਤਾਰੋਂ ਪਾਰਲੀ ਜ਼ਮੀਨ ਜਿਹੜੀ ਖਰਾਬ ਹੁੰਦੀ ਆ, ਉਹਨਾਂ ਜ਼ਮੀਨਾਂ ਦੇ ਨਾਲ ਜਿਹੜੇ ਮਜ਼ਦੂਰ ਪਰਿਵਾਰ, ਐਸੀ ਪਰਿਵਾਰ ਨੇ, ਉਹਨਾਂ ਦੇ ਵਾਸਤੇ ਵੀ ਕੋਈ ਮਹੀਨੇ ਦਾ ਹਰ ਮਹੀਨੇ ਪੈਕੇਜ ਲੈ ਕੇ ਆਵਾਂਗੇ। ਉਹਨਾਂ ਪਰਿਵਾਰਾਂ ਦੀ ਪੈਨਸ਼ਨ ਲੱਗੇ, ਐਸੀ ਪਰਿਵਾਰਾਂ ਦੀ, ਐਸੀ ਪਰਿਵਾਰਾਂ ਦਾ ਚੁੱਲ੍ਹਾ ਰੋਟੀ ਪਾਣੀ ਚੱਲਦਾ ਰਵੇ, ਕਿਉਂਕਿ ਐਸੀ ਪਰਿਵਾਰ ਵੀ ਸਾਡੇ ਨੇ, ਜਨਰਲ ਬੀਸੀ ਪਰਿਵਾਰ ਵੀ ਸਾਡੇ ਨੇ। ਮੈਂ ਤੁਹਾਡਾ ਸਾਰਿਆਂ ਦਾ ਫਿਰ ਤੋਂ ਧੰਨਵਾਦ ਕਰਦਾ ਤੇ ਤਗੜੇ ਹੋ ਜਾਓ। ਹੁਣ ਮੈਂ ਦੋ ਤਿੰਨ ਨਾਰੇ ਲਾਉਂਗਾ, ਪੂਰੀ ਉੱਚੀ ਆਵਾਜ਼ 'ਚ ਜਵਾਬ ਦੇਣਾ, ਉਹਦੇ ਬਾਅਦ ਸਮਾਪਤੀ ਕਰਾਂਗੇ। ਇਨਕਲਾਬ, ਇਨਕਲਾਬ, aam aadmi party, ਸਰਦਾਰ ਅਰਵਿੰਦ, ਸਰਦਾਰ ਭਗਵੰਤ ਸਿੰਘ ਮਾਨ, ਸ਼੍ਰੀ ਅਰਵਿੰਦ ਕੇਜਰੀਵਾਲ, ਸ਼੍ਰੀ ਅਰਵਿੰਦ ਕੇਜਰੀਵਾਲ, ਇਨਕਲਾਬ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਈ ਫੋਟੋ ਕਰਾਈ।